ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਅੱਜ ਦੇ ਬਲੌਗ 'ਚ। ਅੱਜ ਬਲੌਗ ਆਪਾਂ ਕਿੰਨੇ ਦਿਨਾਂ ਬਾਅਦ ਹੀ ਬਣਾਉਣ ਲੱਗੇ ਆਂ। ਵਾਹਿਗੁਰੂ, ਵਾਹਿਗੁਰੂ। ਭਰਤੀ ਵਾਲੇ ਆ ਗਏ ਆ। ਇੱਧਰ ਵੀ ਟਰਾਲੀ ਸੱਟ ਗਏ ਆ ਤੇ ਇੱਕ ਟਿੱਪਰ ਪਹਿਲਾਂ ਸੱਟ ਗਏ ਆ। ਮਸ਼ੀਨ ਵੀ ਆ ਗਈ ਆ। ਨਾਲ ਦੀ ਨਾਲ ਹੁਣ ਇਹਨੇ ਸਿੱਟੀ ਜਾਣੀ ਆ। ਪਲਾਸਟਰ ਆਲਮੋਸਟ ਸੁੱਕਿਆ ਹੀ ਗਿਆ ਤਾਂ ਸਵੇਰੇ ਸਵੇਰੇ ਅੱਜ ਧੁੰਦ ਬਹੁਤ ਪਈ ਹੋਈ ਸੀਗੀ। ਹੁਣ ਤਾਂ ਟਾਈਮ ਹੋ ਗਿਆ ਆ 10:30 ਦਾ। ਆਹ ਤਾਂ ਉਹ ਪੱਕੀ ਮਿੱਟੀ ਏ ਜਿਹੜੀ ਸਿੱਟੀ ਆ ਇਹਨੇ, ਉਹ ਆ। ਬਾਕੀ ਹੁਣ ਕਰਤਾ ਸ਼ੁਰੂ ਕੰਮ। ਆਹ ਜਿਹੜਾ ਲਾਸਟ ਟਾਈਮ ਪਾਣੀ ਛੱਡਿਆ ਸੀ ਨਾ, ਉਹਦੇ ਨਾਲ ਇੰਨੀ ਇੰਨੀ ਬਹਿ ਗਈ ਸੀ ਫਿਰ ਮਿੱਟੀ ਸਾਈਡਾਂ ਦੀ, ਜਦੋਂ ਕੰਧਾਂ ਨੂੰ ਪਾਣੀ ਲਾਇਆ ਸੀ ਆਂਦੇ ਏਦਾਂ। ਹੋ ਗਿਆ ਕੰਮ ਸ਼ੁਰੂ। ਬਾਈ ਨੂੰ ਮੈਂ ਕਿਹਾ ਜਿਹੜੀ ਪੱਕੀ ਮਿੱਟੀ ਆ ਨੀਆਂ ਦੀ, ਉਹ ਪਹਿਲਾਂ ਪਹਿਲਾਂ ਥੱਲੇ ਪਾ ਲਓ ਨਾਲ ਦੀ ਨਾਲ। ਆਹ ਆ ਜਿਹੜੀ, ਇਹ ਫਿਰ ਸਹੀ ਰਹੂਗੀ। ਉੱਪਰ ਜਦੋਂ ਉਹਨੇ ਪਾਣੀ ਪੂਣੀ ਲਾਉਣਾ, ਫਿਰ ਮਿਸਤਰੀਆਂ ਨੇ ਐਨ ਚਿੱਕੜ ਜਿਹਾ ਕਰਨਾ। ਹੈਗੀ ਤਾਂ ਮਿੱਟੀ ਇਹ ਵਧੀਆ ਆ ਲਾਲ। ਫਿਰ ਮੈਂ ਕਿਹਾ ਉੱਪਰ ਆ ਜਿਹੜੀ ਆ ਭੱਸਾ ਜਿਹਾ, ਰੇਤਾ ਜਿਹਾ ਆ, ਜਿਹੜੀ ਭਰਤੀ ਵਾਲੀ ਆ, ਉਹ ਹੋ ਜਾਊਗੀ। ਆਹ ਸਾਰੀ ਮਿੱਟੀ ਇੱਧਰ ਥੱਲੇ ਥੱਲੇ ਪਾ ਕੇ ਇਹਨੂੰ ਵਿਛਾ ਦੇਣੀ ਆ ਹੁਣ। ਜਾਨੂੰ ਕਹਿੰਦਾ ਮਗਰ ਆ ਰਹੀਆਂ ਟਰਾਲੀਆਂ ਇਹਨਾਂ ਦੀਆਂ। ਇੱਕ ਵਾਰ ਇਹਨੂੰ ਚਾਹ ਪਿਲਾ ਦਈਏ ਬਾਈ ਨੂੰ ਲਿਆ ਕੇ ਹੁਣ। ਜਾਨੂੰ ਦੋ ਤਿੰਨ ਟਰਾਲੀਆਂ ਕਹਿੰਦਾ ਮਗਰ ਆ ਰਹੀਆਂ ਇਹਦੇ। ਨਾਲੇ ਪੱਧਰਾ ਹੋ ਜਾਊ ਇਹਨੂੰ ਚੱਕਣ ਨੂੰ ਉੱਥੋਂ ਵਧੀਆ ਆ, ਫਿਰ ਜਿੱਦਾਂ ਮਰਜ਼ੀ ਲਿਆ ਲਿਆ ਕੇ ਸਿੱਟੀ ਜਾਊਗੇ ਟਰਾਲੀਆਂ ਜੇ ਇਕੱਠੀਆਂ ਵੀ ਹੋ ਗਈਆਂ। ਨਹੀਂ ਤਾਂ ਜਿਹੜੀ ਮਿੱਟੀ ਦਾ ਹੁਣ ਮਾੜੀ ਜਿਹੀ ਜੰਮ ਜਿਹੀ ਗਈ ਸੀ ਜਿੱਦਾਂ, ਤਾਂ ਕਰਕੇ ਫਿਰ ਕਹਿੰਦਾ ਇਹਨੂੰ ਪਹਿਲਾਂ ਪੱਟ ਲੈਨਾ ਆ, ਫਿਰ ਜਿਹੜੀ ਆਊਗੀ ਉਹ ਸਿੱਧੀ ਬੈਕ ਕਰਾ ਕਰਾ ਕੇ ਜਾਨੂੰ ਤਿੰਨ ਚਾਰ ਟਰਾਲੀਆਂ ਆਇਆ ਕਰਨੀਆਂ, ਅੰਦਰ ਕਰ ਦਿਆ ਕਰਨੀਆਂ। ਟਰੈਕਟਰ ਵੀ ਆ ਜਾਣਾ ਉੱਦਾਂ ਤਾਂ ਉਹਨਾਂ ਦਾ ਕਰਾਹ ਵਾਲਾ ਹੁਣ ਮਗਰ, ਪਰ ਹਜੇ ਉੱਥੇ ਨਹੀਂ ਗਿਆ ਕੰਮ ਵੀ ਉੱਪਰ ਟਰੈਕਟਰ ਚੱਲਣਾ। ਹਜੇ ਤਾਂ ਆਹ ਸਾਰਾ ਇੱਧਰੋਂ ਭਰਨਾ, ਇੱਧਰੋਂ ਰੈਂਪ ਜਿਹਾ ਬਣਨਾ ਆ ਮੂਹਰਿਓਂ।
ਦੇਖੋ ਇੱਕ ਦਿਨ ਚ ਹੁਣ ਕਰਕੇ ਜਾਂਦੇ ਆ ਜਾਂ ਦੋ ਕਰ ਦਊਗੇ ਦਿਨ। ਆ ਵੀ ਇਹਨੂੰ ਮੈਂ ਕਹਿ ਕੇ ਜਾਣਾ ਆ ਚਾਹ ਲੈਣ ਵੀ ਵਿਛਾ ਦੇਵੇ ਹਨਾ ਇੱਕ ਵਾਰ ਥੱਲੇ ਨੂੰ ਆ ਲੰਬੇ ਪੰਜੇ ਨਾਲ। ਇਹੀ ਬਾਈ ਆਪਣੇ ਨੀਆਂ ਵੀ ਪੱਟ ਕੇ ਗਿਆ ਸੀ ਇੱਥੇ। ਲਓ ਜੀ, ਟਿੱਪਰ ਹੀ ਆਉਂਦੇ। ਇੱਥੇ ਹੀ ਇੱਕ ਟਰਾਲੀ ਲਾਹ ਕੇ ਗਏ ਸੀ, ਆ ਵੀ ਇਕੱਠੀ ਕਰਤੀ ਬਾਈ ਨੇ। ਬਾਕੀ ਤਾਂ ਟਿੱਪਰਾਂ ਨਾਲ ਹੀ ਆ ਕਹਿੰਦੇ, ਹੁਣ ਆਉਣੀ ਫਿਰ ਤਾਂ ਹੀ ਪੈਣੀ ਆ ਛੇਤੀ। ਬਾਕੀ ਟਰਾਲੀਆਂ ਵੀ ਲੈ ਆਉਗੇ ਜਿੱਦਾਂ ਇਹਨਾਂ ਦਾ ਹੁਣ ਸੂਤ ਲੱਗੂਗਾ। ਇੱਧਰ ਤਾਂ ਪੱਕਾ ਹੀ ਆ ਸਾਰਾ। ਇੱਥੇ ਤਾਂ ਆ ਥੋੜ੍ਹਾ ਜਿਹਾ ਗਿੱਲਾ ਹਨਾ, ਤੇ ਦੂਜਾ ਜਿਹੜਾ ਫੜ ਨਹੀਂ ਬਣਾਇਆ ਸੀਗਾ, ਉਹਦੇ ਕਰਕੇ ਆ ਮਿੱਟੀ ਸੀ, ਫਿਰ ਪਾਣੀ ਪੂਣੀ ਬਹੁਤ ਪੈਂਦਾ ਰਿਹਾ ਜਦੋਂ ਮਸਾਲਾ ਬਣਾਉਂਦੇ ਸੀ। ਟਿੱਪਰਾਂ ਨਾਲ ਹੀ ਕੰਮ ਇਹਨਾਂ ਨੂੰ ਈਜ਼ੀ ਰਹਿਣਾ ਆ। ਚੱਕ ਤਾ। ਇਹ 'ਚ ਆ ਜਾਂਦੀਆਂ ਇਕੱਠੀਆਂ ਤਿੰਨ ਕੁ ਟਰਾਲੀਆਂ ਕਹਿੰਦਾ, ਟਰਾਲੀ ਟਰਾਲੀ ਦਾ ਫਿਰ। ਇਹ 'ਚ ਤਿੰਨਾਂ ਟਰਾਲੀਆਂ ਦਾ ਆ ਜਾਂਦਾ ਆ ਮਾਲ। ਦੋ ਜਾਂ ਤਿੰਨ ਟਿੱਪਰ ਆ, ਇਹਨੇ ਲਾਈਨ ਲਾਈ ਰੱਖਣੀ ਆ ਹੁਣ। ਦੇਖਣ ਨੂੰ ਲੱਗਦਾ ਵੀ ਛੋਟਾ, ਮੈਂ ਤੁਹਾਨੂੰ ਦਿਖਾ ਦਵਾਂ ਤੋਰੇ ਤੇ। ਆਹ ਦੇਖੋ, ਇੰਨਾ ਮਾਲ ਆਉਂਦਾ ਇਹਦੇ 'ਚ। ਇੱਕ ਇੱਕ ਕਮਰੇ ਨੂੰ ਨੇੜੇ ਕਰੀ ਜਾਣਾ ਹਨਾ।
ਆਹ ਇੱਕ ਤਾਂ ਗਿੱਲੀ ਮਿੱਟੀ ਤਾਂ ਪੱਟ ਲਈ ਵੀ ਇੱਥੇ ਜੇ ਟਿੱਪਰ ਆਉਂਦਾ ਨਾ, ਜਿੱਥੇ ਹੁਣ ਆਹ ਮਸ਼ੀਨ ਦੇ ਪਿਛਲੇ ਟਾਇਰ ਆ, ਇੱਥੇ ਬਹਿ ਜਾਣਾ ਸੀ। ਇੱਕ ਫੇਰ ਅੰਦਰ ਸਿੱਟਣ ਨੂੰ ਰੈਂਪ ਜਿਹਾ ਬਣਾਉਣ ਲੱਗ ਪਿਆ ਆ ਇਹ ਪੱਕੀ ਮਿੱਟੀ ਦਾ। ਉਹ ਫੇਰ ਤਾਜ਼ੀ ਤਾਜ਼ੀ ਮਿੱਟੀ ਹਜੇ ਬਹਿਣੀ ਬਹੁਤ ਸੀ। ਇੱਕ ਇੱਥੇ ਗਿੱਲਾ ਹੀ ਸੀ ਹਨਾ, ਜਿੱਦਾਂ ਉਹਨੇ ਬਣਾਇਆ ਸੀ ਆਪਣਾ ਫੜ ਜਿਹਾ ਕਰਕੇ, ਤਾਂ ਕਰਕੇ ਇਹ ਫੋਲ ਫੋਲ ਕੇ ਇੱਥੇ ਹੁਣ ਲੱਗ ਪਿਆ ਸਿੱਟਣ। ਇਹਦਾ ਤਜਰਬਾ ਬਹੁਤ ਆ ਮੁੰਡੇ ਦਾ, ਇਹਨੂੰ ਹੋ ਗਿਆ ਕੋਈ 13 ਸਾਲ ਹੋ ਗਿਆ ਕਹਿੰਦੇ ਸੀ। ਇਹਦੀ ਉਹ ਗੱਲ ਕਰਦਾ ਸੀ ਉਦਣ ਭਾਜੀ ਉਹ। ਦੋਏ ਮੁੰਡੇ ਪੁਰਾਣੇ ਆ ਉਹਨਾਂ ਦੀਆਂ ਦੋਨਾਂ ਮਸ਼ੀਨਾਂ ਤੇ ਉਦਾਂ ਦਾ। ਇੱਕ 10 ਸਾਲ ਪੁਰਾਣਾ ਆ ਮੇਰੇ ਖਿਆਲ ਨਾਲ, ਇੱਕ ਨੂੰ ਕਹਿੰਦੇ ਸੀ 13 ਸਾਲ ਹੋ ਗਏ। ਆਹ ਏਦਾਂ ਰੈਂਪ ਜਿਹਾ ਬਣਾਉਣ ਲੱਗ ਪਿਆ। ਇਹ ਪੱਕੀ ਮਿੱਟੀ ਦਾ ਬਣਾ ਕੇ ਫੇਰ ਅੰਦਰ ਨੂੰ ਏਦਾਂ ਹਨਾ ਜਾਈ ਜਾਊਗਾ ਨਾਲ ਦੀ ਨਾਲ। ਇੱਕ ਅੰਦਰ ਤਾਂ ਭਰਤਾ ਆ, ਇੱਕ ਗੇੜਾ ਉਹ ਹੋਰ ਲਾ ਗਿਆ ਸੀ। ਲਓ ਜੀ, ਚੱਲੀ ਜਾਣ ਡਿਆ ਕੰਮ, ਬਣਾਤਾ ਰੈਂਪ ਜਿਹਾ। ਇਹ ਇੱਕ ਟਿੱਪਰ ਮਿਸ ਹੋ ਗਿਆ, ਮਿਸ ਤਾਂ ਹੋ ਗਿਆ ਇਹਨਾਂ ਦਾ, ਕਹਿੰਦੇ ਵੀ ਉੱਥੇ ਬੈਠ ਗਿਆ ਸੀ ਟਿੱਪਰ, ਕਢਾਉਣ ਨੂੰ ਕੋਈ ਅੱਧਾ ਘੰਟਾ ਕਹਿੰਦੇ ਸਾਧਨ ਹੈ ਨਹੀਂ ਸੀ, ਤਾਂ ਕਰਕੇ, ਨਹੀਂ ਤਾਂ ਇੱਕ ਟਿੱਪਰ ਹੋਰ ਆ ਜਾਣਾ ਸੀਗਾ। ਉਹਦੇ ਕਰਕੇ ਫੇਰ ਭਰਨ ਨੂੰ ਵੀ ਉਹਨਾਂ ਨੂੰ ਮੈਨੂੰ ਲੱਗਦਾ ਉੱਥੇ ਔਖ ਆਈ ਹੋਣੀ ਆ। ਇੱਧਰੋਂ ਬਣਾਤਾ ਹੁਣ ਰੈਂਪ ਜਿਹਾ, ਇੱਥੇ ਹੀ ਲੱਗ ਗਿਆ ਕਹਿੰਦਾ ਇੱਕ ਟਿੱਪਰ ਇੰਨੇ ਕੁ 'ਚ ਹੀ। ਆਹ ਰੂਮ ਭਰਤਾ, ਉੱਚਾ ਕਰ ਕਰ ਹਜੇ ਛੱਡੀ ਜਾਂਦੇ ਆ। ਤਾਂ ਹੁਣ ਇੱਕ ਟਿੱਪਰ ਲਾ ਕੇ ਗਿਆ ਆ, ਉਹ ਇੱਧਰ ਸਿੱਟਣ ਲੱਗੇ ਹੋ ਆ। ਸਿੱਟੂ ਮੁੱਕਣਾ ਜਾ ਕੇ ਹਜੇ ਇਹਨਾਂ ਦਾ ਕੱਲ੍ਹ ਨੂੰ ਹੀ ਆ, ਅੱਜ ਨਹੀਂ। ਅੱਜ ਤਾਂ ਹਜੇ ਹਾਫ ਵੀ ਨਹੀਂ ਹੋਇਆ। ਹਜੇ ਵੱਡਾ ਕੰਮ ਤਾਂ ਇਹਨਾਂ ਦਾ ਸਾਰਾ ਹੀ ਰਹਿੰਦਾ ਆ ਇੱਧਰ। ਇਹ ਤਾਂ ਛੋਟੇ ਕਮਰਿਆਂ 'ਚ ਹੀ ਸੀ। ਪਰ ਇੱਕ ਚੀਜ਼ ਆ, ਜਦੋਂ ਟਿੱਪਰ ਆਉਂਦਾ ਤਿੰਨ ਟਰਾਲੀਆਂ ਦਾ ਮਾਲ ਲੈ ਆਉਂਦਾ ਆ ਫਿਰ ਇਕੱਠਾ ਹੀ। ਇੱਕ ਟਿੱਪਰ ਦਾ ਤਾਂ ਹਜੇ ਪਤਾ ਵੀ ਨਹੀਂ ਲੱਗਾ ਕਿੱਥੇ ਪਾ ਤਾ ਇਹਨੇ ਚੱਕ ਕੇ।
ਕੱਲ੍ਹ ਨੂੰ ਆਊਗਾ ਹੁਣ ਟਰੈਕਟਰ ਇਹਨਾਂ ਦਾ। ਕੱਲ੍ਹ ਨੂੰ ਟਰਾਲੀਆਂ ਵੀ ਚੱਲੂਗੀਆਂ ਕਹਿੰਦੇ ਨਾਲ ਦੋ ਤਿੰਨ। ਅੱਜ ਮੈਨੂੰ ਲੱਗਦਾ ਇਹਨਾਂ ਦੇ ਕੁਛ ਕੁ ਬੰਦੇ ਛੁੱਟੀ ਤੇ ਸੀ। ਮਸ਼ੀਨਰੀ ਇਹਨਾਂ ਕੋਲ ਬਥੇਰੀ ਆ, ਹਜੇ ਤਾਂ ਸਾਰਾ ਹੀ ਰਹਿੰਦਾ ਇੱਧਰੋਂ। ਆਹ ਵੀ ਅੰਦਰ ਨਹੀਂ ਅੱਜ ਤਾਂ ਪੂਰਾ ਹੋਣਾ ਅੱਜ ਹਜੇ। ਕੱਲ੍ਹ ਨੂੰ ਕਹਿੰਦੇ ਕੰਪਲੀਟ ਕਰ ਦੇਣਾ ਆ ਸਾਰਾ ਹੀ। ਨਵਾਂ ਟਿੱਪਰ ਆਉਂਦੇ ਨੂੰ ਮੁੰਡਾ ਐਨ ਕਲੀਅਰ ਕਰ ਦਿੰਦਾ ਨਾਲ ਦੀ ਨਾਲ। ਹਜੇ ਤਾਂ ਬਹੁਤ ਪਾਤੀ ਆ ਉੱਚੀ ਉੱਚੀ, ਹਜੇ ਤਾਂ ਸੈੱਟ ਹੋਣੀ ਆ ਵਿੱਚੋਂ, ਫੇਰ ਪਤਾ ਲੱਗਣਾ ਸਾਰਾ ਹੀ। ਇੱਧਰੋਂ ਵੀ ਕਰਤਾ, ਪਿਛਲੇ ਪਾਸਿਓਂ ਵੀ ਐਨ ਸੈੱਟ ਹੁਣ। ਕਹਿੰਦਾ ਜਿਹੜਾ ਹੁਣ ਟਿੱਪਰ ਆਊਗਾ ਨਾ ਇੱਕ, ਕਿਉਂ 5 ਵੱਜ ਗਏ ਆ, ਉਹ ਕਹਿੰਦਾ ਇੱਥੇ ਸਿੱਟ ਕੇ ਜਾਊਗਾ ਸਵੇਰ ਨੂੰ। ਕਹਿੰਦਾ ਫੇਰ ਚਾਲ ਜਿਹੀ ਚੱਲ ਪਊਗੀ ਉਹਦੇ ਹੀ। ਆਹ ਦੇਖੋ ਡੁੱਡਾਂ ਕਿੱਦਾਂ, ਪੋਲਾ ਹੀ ਪਿਆ ਸਾਰਾ ਇੱਥੋਂ ਵਿੱਚੋਂ ਦਿਸਦਾ ਆ। ਇੱਕ ਵੀਡੀਓ ਦਿਖਾ ਲਿਆ ਤੁਹਾਨੂੰ, ਇੱਥੇ ਹੀ ਸੀ ਸੱਪ ਬਹੁਤ ਤਕੜਾ। ਉਹ ਤਾਂ ਹਨੇਰਾ ਹੀ ਗਿਆ, ਪਰ ਲੈ ਆ ਗੇੜਾ ਮੁੰਡਾ।
ਪਤਾ ਨਹੀਂ ਭੈਣ ਚੋਦ ਕਿੱਦਾਂ ਦੇ।
ਉਹ ਨਹੀਂ, ਪੱਕਾ ਹੀ ਆ ਇੱਥੇ, ਪੱਕਾ ਹੀ ਆ ਮੈਂ ਕਿਹਾ।
ਨਹੀਂ ਨਹੀਂ, ਉਹ ਤਾਂ ਕੋਈ ਚੱਕਰ ਨਹੀਂ ਭਾਜੀ।
ਉੱਥੇ ਗਿਆ ਡੁੱਡਾਂ ਆਈਆਂ, ਇਹਦੇ ਤੋਂ ਬਸ ਦੇਖ ਲਿਓ ਆਂਦੇ। ਇੱਥੇ ਨਾ ਟਾਇਰ ਲਿਆਈਂ, ਲੈਂਟਰ ਹੀ ਪਾਏ ਆ ਬਾਬਿਆਂ ਨੇ ਇੱਥੇ ਤਾਂ। ਬਸ ਇੱਥੇ ਕੀ ਰੱਖੇ ਹੁਣ। ਕੀ ਹੋ ਗਿਆ ਕੀ? ਕਟਾਈ ਬਹੁਤ ਆ ਇਹਨਾਂ ਗੱਡੀਆਂ ਦੀ, ਹੈਂ? ਐਂ ਹੀ ਮੁੜੀ ਜਾਂਦੀਆਂ ਛੋਟੀਆਂ ਕਰਕੇ। ਤੇ ਵਾ ਘਰ ਮੋਹਰ ਨੂੰ ਲੈ ਲਾ। ਵਾਹ, ਅੱਗੇ ਕਰ ਲਵੇ, ਅੱਗੇ। ਥੋੜ੍ਹੀ ਜਿਹੀ ਅੱਗੇ ਕਰਾ ਲਓ। ਅੱਗੇ ਲੈ ਆਓ ਥੋੜ੍ਹੀ ਜਿਹੀ, ਉੱਥੇ ਹੀ ਆ, ਫੇਰ ਚੱਲ ਜਾਣਾ ਸਾਰਾ। ਬਸ। ਵਾਧੂ ਆ, ਵਾਧੂ ਆ।